ਕੀ ਹਾਲ ਆ ਬਾਈ ਗੋਪੀ? ਹੋਰ ਠੀਕ ਠਾਕ ਆ?
ਵਧੀਆ ਜੀ, ਤੁਸੀਂ ਸੁਣਾਓ? ਐ ਚੜ੍ਹਦੀ ਕਲਾ ਵੱਡੇ ਬਾਈ।
ਕਿੰਨੇ ਨਗੀਨੇ ਆਪਣੇ ਕੋਲੇ ਅੱਜ?
ਆਪਾਂ ਅੱਜ ਲਿਆਏ ਬਾਈ ਤਿੰਨ, ਬਾਬੇ ਦੀ ਕਿਰਪਾ ਮਹਾਰਾਜ ਦੀ, ਸੌਦੇ ਘਰੇ ਵੈ ਗਏ ਆਪਣੇ।
ਠੀਕ ਆ ਠੀਕ ਆ ਠੀਕ ਆ ਠੀਕ ਆ। ਤੇ ਰੇਟ ਛੋਟੇ ਜਿਹੇ ਆ,
ਅੱਜ ਆਪਾਂ ਤਿੰਨ ਲਿਆਏ ਆ। ਮੈਂ ਨਾ ਯਾਰ ਜਮਾਂ ਹੀ ਛੋਟੇ ਜਿਹੇ ਰੇਟ ਵਾਲੇ, ਮੈਂ ਨਾ ਪੂਰਾ ਦੇਵਾਂਗੇ ਬਾਈ।
ਡਿਸਕਾਊਂਟ ਮਿਲੂਗਾ? ਲਓ ਮਿੱਤਰੋ,
ਇਹ ਆਪਣਾ ਹੀ ਹੈਗਾ ਪੰਜਾਹ ਦਾ ਸੋਨਾਲੀਕਾ।
ਅੱਛਾ ਇਹ ਪੰਜਾਹ ਦਾ ਹੈ।
ਹਾਂਜੀ, ਇਹ ਪਾਵਰ ਹੋਇਆ ਵੱਡੇ ਵੀਰ।
ਅੱਛਾ ਪਾਵਰ ਹੋਇਆ ਇਹ।
ਹਾਂਜੀ,
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਜੇ ਗੱਲ ਕਰੀ ਬਾਈ ਗੋਪੀ ਆਪਾਂ,
ਟਾਇਰ ਵੀਰੇ ਇਹਦੇ ਮੰਨ ਕੇ ਚੱਲ ਤੂੰ ਪੰਤਾਲੀ ਤੋਂ ਪੰਜਾਹ ਪੈਸੇ ਟਾਇਰ ਲਵੇ।
ਪੰਤਾਲੀ ਤੋਂ ਪੰਜਾਹ।
ਹਾਂ, ਪੱਕੇ ਟਾਇਰ ਆ।
ਠੀਕ ਆ, ਤੇ ਉਹੇ ਜਿਹਾ ਰੇਟ ਹੋਊਗਾ,
ਠੀਕ ਆ। ਮੈਂ ਨਾ ਜੇ ਹੁਣ ਟਾਇਰ ਤੈਨੂੰ ਪਤਾ ਵੀਰੇ ਜ਼ਿਆਦਾ ਹੁੰਦੇ ਫਿਰ ਉਹਦਾ ਰੇਟ ਹੋ ਜਾਂਦਾ ਹਨਾ।
ਉਹੇ ਜਿਹਾ ਰੇਟ ਹੋ ਜਾਂਦਾ ਬਿਲਕੁਲ।
ਟਾਇਰ ਇੱਕੋ ਜਿਹੇ ਹੀ ਆ, ਮੂਹਰਲੇ ਜ਼ਿਆਦੇ ਆ ਟਾਇਰ।
ਠੀਕ ਆ ਠੀਕ ਆ।
ਚਲਾਈ 'ਚ ਟਰੈਕਟਰ ਬਹੁਤ ਵਧੀਆ, ਮੈਂ ਨਾ ਬਾਹਲਾ ਵਧੀਆ, ਧੂਣਾ ਵੀ ਬਲੋ ਹੈ ਨਹੀਂ, ਜਿੰਨਾ ਚਿਰ ਮਰਜ਼ੀ ਅਗਲਾ ਵਾਹ ਕੇ ਲਈ ਜਾਵੇ।
ਇੰਜਨ ਗੇਅਰ ਦਾ ਓਕੇ ਆ ਜਮਾ। ਠੀਕ ਆ, ਜਿੰਨਾ ਟਾਈਮ ਮਰਜੀ ਵਾਹ ਕੇ ਚੈੱਕ ਕਰ ਯਾਰ। ਲਓ ਵੀ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਠੀਕ ਆ ਵੀਰੇ, ਤੇ ਵਾਡੀ ਲੈਂਦਾ ਸਾਰੇ ਰੀਜਨਲ ਆ ਵੀਰੇ।
ਸਾਰਾ ਰੀਨਲ ਟਰੈਕਟਰ।
ਕਿੰਨਾ ਮਾਡਲ ਆ ਬਾਈ ਗੋਪੀ ਇਹ?
ਇਹ ਦੋ ਹਜ਼ਾਰ ਦੋ ਆ ਵੀਰੇ।
ਅੱਛਾ ਇਹ ਦੋ ਹਜ਼ਾਰ ਦੋ ਆ।
ਹਾਂਜੀ, ਇਹਦੇ ਇੱਕ ਪਚਾਨਵੇਂ ਆਪਾਂ ਕਰਦੇ ਵੀਰੇ।
ਕੀ ਡਿਮਾਂਡ ਆ ਇਹਦੀ? ਇੱਕ ਪਚਾਨਵੇਂ। ਠੀਕ ਆ, ਬਾਕੀ ਮਾਣ ਤਾਣ ਹੋਊ ਜਿਹੜਾ ਬੰਦਾ ਜਾਊ ਵੀਡੀਓ ਦੇਖ ਕੇ ਆਪਣੀ।
ਮੈਂ ਨਾ ਯਾਰ ਪੂਰਾ ਕਰਾਂਗੇ ਵੱਡੇ ਵੀਰ, ਜਮਾਂ ਹੀ ਨਹੀਂ ਯਾਰ, ਖੁਸ਼ ਕਰਕੇ ਤੋਰਾਂਗੇ, ਖੁਸ਼ ਕਰਕੇ ਹੀ ਸੌਦਾ ਦੇਈਦਾ ਵੀਰੇ।
ਠੀਕ ਆ, ਨਾਰਾਜ਼ ਤਾਂ ਨਹੀਂ ਕਰਕੇ ਤੋਰਦੇ, ਖੁਸ਼ ਕਰਕੇ ਦੇਈਦਾ ਬਿਲਕੁਲ,
ਹਾਂ, ਜੇ ਮੱਥੇ ਤਿਉੜੀਆਂ ਪਾ ਕੇ ਸੌਦਾ ਜਿਹੜਾ ਬੰਦਾ ਦਿੰਦਾ ਨਾ, ਉਹ ਕਾਮਯਾਬ ਨਹੀਂ ਹੁੰਦਾ।
ਨਹੀਂ ਹੁੰਦਾ ਬਿਲਕੁਲ ਬਿਲਕੁਲ।
ਠੀਕ ਹੈ ਨਾ? ਅਗਲੇ ਨੇ ਵੀ ਪੈਸੇ ਲਾਉਣੇ ਆ ਹਨਾ ਵਾਹੁਣ ਵਾਸਤੇ, ਠੀਕ ਹੈ ਕਿ ਨਹੀਂ?
ਹਾਂ ਹਾਂ। ਲਓ ਵੀ ਮਿੱਤਰੋ, ਦੇਖ ਸਕਦੇ ਤੁਸੀਂ, ਰੇਟ ਦੀ ਵੀ ਗੱਲ ਦੱਸਤੀ ਆਪਾਂ, ਮਾਡਲ ਵੀ ਤੁਹਾਨੂੰ ਦੱਸਤਾ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਬਾਈ ਗੋਪੀ ਖੁਸ਼ ਕਰਕੇ ਤੋਰੂ ਹਨਾ ਵੀਰੇ।
ਪੂਰਾ ਖੁਸ਼ ਕਰ।
ਲਓ ਵੀ ਮਿੱਤਰੋ, ਆਪਣਾ ਨਾਂ ਲੈ ਲਿਓ। ਤੇ ਪਾਵਰ ਹੋਇਆ ਟਰੈਕਟਰ ਹਨਾ ਇਹ।
ਹਾਂਜੀ, ਪਾਵਰ ਹੋਇਆ ਜੀ, ਪਾਵਰ ਹੋਇਆ, ਬਹੁਤ ਵਧੀਆ ਫਿਟਿੰਗ ਕੀਤੀ ਪਾਵਰ ਦੀ ਹੋਵੇ, ਮੋਗੇ ਵਾਲੇ ਘਾਲੀ ਸਾਹਿਬ ਦਾ ਹੋਇਆ।
ਠੀਕ ਆ, ਹਾਂ ਫਿਟਿੰਗ ਠੀਕ ਆ ਠੀਕ ਆ। ਬਾਕੀ ਆਪਦਾ ਬਰੀਕੀ ਚ ਚੈੱਕ ਕਰਕੇ ਲੈ ਦੱਸਦਾ ਕੋਈ ਭਰਾ ਹਨਾ।
ਹਾਂਜੀ, ਅੱਗੇ ਆ ਗਏ ਜੀ ਆਪਣਾ ਫਾਰਮ ਟਰੱਕ।
ਤੇ ਅੱਛਾ ਫਾਰਮ ਟਰੈਕ ਹੈ, ਆ ਵੀ ਕੋਕਾ ਪੀਸ ਹੈ ਬਈ ਹੈ।
ਹਾਂਜੀ, ਅੱਠ ਮਾਡਲ ਆ ਵੀਰੇ, ਪੂਰਾ ਕੋਕਾ ਪੀਸ ਆ ਵੀਰੇ, ਸਾਰਾ ਹੀ ਰੀਨਲ ਪਿਆ ਵੀਰੇ।
ਠੀਕ ਆ, ਇਹ ਅੱਠ ਮਾਡਲ ਆ। ਅੱਛਾ ਸਾਰੇ ਰੀਜਨਲ ਵਾਲਾ ਹੈ।
ਸੋ ਅੱਗੋਂ ਸਾਰੇ ਦਿਖਾ ਦੇ,
ਠੀਕ ਆ ਠੀਕ ਆ ਠੀਕ ਆ। ਵਾਡੀ ਲੈਂਦਾ ਰੀਜਨਲ ਹੀ ਆ ਸਾਰਾ।
ਪੂਰਾ ਸਾਰਾ ਟਰੈਕਟਰ ਕੋਕਾ ਪੀਸ ਹੀ ਹੈ।
ਠੀਕ ਆ, ਤੇ ਮਗਰਾਡਾ ਮਰੂਡਾਂ ਦਾ ਵੀਰੇ ਬਹੁਤ ਸਾਫ ਪਿਆ ਅੰਦਰੋਂ ਹਨਾ।
ਰੈਮਰ ਰੂਮਰ ਬਹੁਤ ਸੋਹਣੇ ਪਏ, ਮਗਰਾੜ ਮਗਰੋੜ ਬਹੁਤ ਜ਼ਿਆਦਾ ਸਾਫ ਪਿਆ ਟਰੈਕਟਰ।
ਠੀਕ ਆ, ਤੇ ਟਾਇਰਾਂ ਦੀ ਜੇ ਆਪਾਂ ਗੱਲ ਕਰੀਏ, ਤੇਰਾਂ ਦੇ ਟਾਇਰ ਆ ਨਾ,
ਤੇਰਾਂ ਦੇ ਟਾਇਰ ਆ ਵੀਰੇ, ਸੱਤਰ ਪਝੱਤਰ ਪੈਸੇ ਟਾਇਰ ਪਏ ਆ।
ਸੱਤਰ ਪਝੱਤਰ ਟਾਇਰ ਸਾ ਗੁੱਡੀਅਰ ਦੇ ਟਾਇਰ ਆ।
ਹਾਂ, ਮਗਰੋਂ ਸਾਰਾ ਟਰੈਕਟਰ ਦਿਖਾ ਦਿਓ, ਮਗਰਾੜ ਮਗਰੋੜ ਕਿਤੋਂ ਨਹੀਂ ਟਰੈਕਟਰ ਬਣਿਆ।
ਤੇ ਕਿਸੇ ਪਾਸੇ ਵੀ ਕੋਈ ਗਲਿਆ ਛਾੜਿਆ ਨਹੀਂ, ਕੋਈ ਜੰਗ ਵਗੈਰਾ ਨਹੀਂ ਹਨਾ।
ਹਾਂ,
ਬਾਕੀ ਓਰੀਜਨਲ ਟਰੈਕਟਰ, ਸਟਿੱਕਰ ਸੁੱਕਰ ਜੇ ਨਾਲ ਦੀ ਆ ਵੀਰੇ ਸਾਰੇ।
ਸਾਰਾ ਕੁਝ ਨਾਲ ਦਾ।
ਠੀਕ ਆ ਗੋਪੀ, ਤੇ ਇੰਜਨ ਗੇਅਰ ਦਾ ਓਕੇ ਆ ਬਾਈ ਜੀ।
ਮੈਂ ਨਾ ਯਾਰ ਪੂਰਾ ਤਸੱਲੀ ਕਰਕੇ ਲੈ ਜੀ ਅਗਲਾ।
ਠੀਕ ਆ, ਇਹ ਅੱਠ ਮਾਡਲ ਆ, ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦਾ ਦੋ ਪਚਵੰਜਾ ਜੀ,
ਦੋ ਪਚਵੰਜਾ। ਠੀਕ ਆ, ਬਾਕੀ ਮੌਕੇ ਤੇ ਹੋ ਜੂ ਬਾਹਰ ਦਾ ਹਨਾ।
ਉਹ ਕੋਈ ਨਹੀਂ ਕਰ ਦਿਆਂਗੇ ਮਾਨਤਾ।
ਲਓ ਵੀ ਮਿੱਤਰੋ, ਟਰੈਕਟਰ ਆ ਵੀ ਛੱਡਣ ਵਾਲਾ ਨਹੀਂ, ਓਰੀਜਨਲ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ, ਕੋਕਾ ਪੀਸ ਆ। ਇਹੋ ਜਿਹੇ ਟਰੈਕਟਰ ਟਾਮ ਹੀ ਮਿਲਦੇ ਆ, ਦੇਖ ਸਕਦੇ ਹੋ ਤੁਸੀਂ। ਟਾਇਰ ਪੂਰ ਤਾਂ ਹੁਣ ਬਹੁਤ ਸਾਫ਼ ਪਿਆ, ਬਾਕੀ ਬਿਲਕੁਲ ਜੈ ਰੇਟ 'ਚ ਬਣ ਜੂ ਟਰੈਕਟਰ ਇਹ।
ਆਵੇ ਵਿੱਚੋਂ ਦਿਖਾ ਦੇ ਵੀਰੇ।
ਹੂੰ, ਠੀਕ ਆ। ਸਟਿੱਕਰ ਸਟੁੱਕਰ ਦੇ ਨਾਲ ਦੀ ਹੈ ਸਾਰਾ ਕੁਝ।
ਸਾਰਾ ਕੁਝ ਵਧੀਆ ਸਾਫ ਐਨ ਬੜੇ ਵਧੀਆ ਸਾਫ ਟਰੈਕਟਰ ਆ, ਸਾਂਭਿਆ ਹੋਇਆ ਟਰੈਕਟਰ।
ਰੇਡੀਏਟਰ ਬਹੁਤ ਸਾਫ਼ ਪਿਆ ਜੇ, ਹਨਾ? ਠੀਕ ਆ, ਠੀਕ ਆ। ਸਾਂਭਿਆ ਹੋਇਆ ਟਰੈਕਟਰ ਹਨਾ।
ਹਾਂਜੀ।
ਠੀਕ ਆ ਜੀ। ਲਓ ਮਿੱਤਰੋ, ਛੋਟੇ ਜਿਹੇ ਰੇਟ 'ਚ ਇਹ ਟਰੈਕਟਰ ਬਣ ਜੂ ਤੁਹਾਨੂੰ, ਦੇ ਸਕਦੇ ਹੋ ਤੁਸੀਂ। ਅੱਗੇ ਕਿਹੜਾ ਵੀਰੇ ਆਪਣੇ ਕੋਲੇ?
ਅੱਗੇ ਮੈਸੀ ਦੋ ਸੌ ਇਕਤਾਲੀ।
ਅੱਛਾ, ਦੋ ਸੌ ਇਕਤਾਲੀ ਆਹ ਹੈ।
ਹਾਂ,
ਟਰੈਕਟਰ ਇਹ ਵੀ ਬਹੁਤ ਚੰਗਾ ਪਿਆ ਗੋਪੀ ਹੈ।
ਬਹੁਤ ਵਧੀਆ ਕੋਕਾ ਪੀਸ ਹੀ ਆ ਬਈ ਇਹ, ਆਲੂ ਵਾਲੇ ਬਾਈਆਂ ਨੂੰ ਬਹੁਤ ਵਧੀਆ ਟਰੈਕਟਰ ਆ ਇਹ, ਡਬਲ ਕਲੱਚ ਟਰੈਕਟਰ ਆ।
ਠੀਕ ਆ, ਠੀਕ ਆ, ਠੀਕ ਆ। ਡਬਲ ਕਲੱਚ ਟਰੈਕਟਰ ਆ ਹੈ।
ਹਾਂਜੀ,
ਅੱਛਾ, ਵਾਢੀ ਲੈਣ ਦਾ ਵੀਰੇ?
ਸਾਰਾ ਰੀਜਨਲ ਟਰੈਕਟਰ ਆ ਵੀਰੇ,
ਓਰੀਜਨਲ ਆ, ਕੋਈ ਫੁਹਾਰ ਤਾਂ ਨਹੀਂ ਵੱਜੀ ਮਾੜੀ ਮੋਟੀ ਵੀ?
ਬਹੁਤ ਪੂਰਾ ਵਧੀਆ ਕੋਕਾ ਪੀਸ ਆ।
ਠੀਕ ਆ। ਟਾਇਰਾਂ ਦੀ ਗੱਲ ਕਰੀ ਬਾਈ ਜੀ ਆਪਾਂ,
ਟਾਇਰ ਤਾਂ ਜਮਾਂ ਨਵੇਂ ਵਰਗੇ ਹੀ ਪਏ ਆ ਵੀਰੇ।
ਆਹ ਨਵੇਂ ਵਰਗੇ ਪਿਆ ਹਨਾ।
ਹਾਂ, ਬਾਰਾਂ ਦੇ ਟਾਇਰ
ਬਾਰਾਂ ਦੇ ਇਹ? ਇਹ ਬਾਰਾਂ ਦੇ ਟਾਇਰ ਆ। ਬਾਕੀ ਰਿੰਮਾ ਰੁੰਮਾ ਤਾਂ ਬਹੁਤ ਸੋਹਣਾ ਪਿਆ ਹਨਾ ਵੀਰੇ?
ਐ ਜਮਾਂ ਰੀਨਲ ਰੈਮ ਪਏ ਆ।
ਹੂੰ, ਓਰੀਜਨਲ ਪਿਆ।
ਸਾਰੇ ਪਾਸੋਂ ਦਿਖਾ ਦੇ ਮੇਰਾ ਬਾਈ।
ਹਾਂ, ਬੈਕ ਸਾਈਡ ਦੇਖ ਸਕਦੇ ਮਿੱਤਰੋ, ਟਰੈਕਟਰ ਬਹੁਤ ਸੋਹਣਾ ਵਾ, ਸਟਿੱਕਰ ਸੁੱਕਰ ਆ ਨਾਲ ਦੀ ਆ।
ਹਾਂ, ਜਿਨ੍ਹਾਂ ਨੇ ਆਲੂਆਂ ਨੂੰ ਮਿੱਟੀ ਮੁੱਟੀ ਲਾਉਣੀ ਆ ਉਹਨਾਂ ਨੂੰ ਬਹੁਤ ਵਧੀਆ ਟਰੈਕਟਰ ਆ ਇਹ, ਖਰਚਾ ਘੱਟ ਹੁੰਦਾ ਇਹਦਾ।
ਹਾਂ, ਠੀਕ ਆ ਵੀਰੇ। ਖਰਚਾ ਘੱਟ ਹੁੰਦਾ, ਮੇਨ ਗੱਲ ਆ ਨਾ।
ਹਾਂ, ਬਾਕੀ ਡਬਲ ਕਲੱਚ।
ਡਬਲ ਕਲੱਚ ਆ ਨਾ।
ਹਾਂ ਹਾਂ,
ਠੀਕ ਆ, ਕੋਈ ਬਲੋ ਨਹੀਂ ਕਿਸੇ ਪਾਸੇ ਹਨਾ,
ਮੈਂ ਨਾ ਭੋਰਾ ਵੀ ਨਹੀਂ।
ਭੋਰਾ ਬਲੋ ਨਹੀਂ। ਲਓ ਵੀ ਮਿੱਤਰੋ, ਦੋ ਹਜ਼ਾਰ ਦੋ ਮਾਡਲ ਆ ਇਹ ਹਨਾ।
ਹਾਂਜੀ,
ਠੀਕ ਆ ਵੀਰੇ। ਤੇ ਬਾਈ ਜੀ, ਕਾਗਜ਼ ਪੱਤਰਾਂ ਦੀ ਗਾਰੰਟੀ ਹੁੰਦੀ ਆਪਣੀ?
ਪੂਰੀ ਗਾਰੰਟੀ ਹੋਊਗੀ ਬਾਈ, ਰੀਨਲ ਕਾਗਜ਼ ਪੱਤਰ ਮਿਲਣਗੇ।
ਠੀਕ ਆ, ਠੀਕ ਆ, ਜਿੱਥੇ ਮਰਜ਼ੀ ਦਿਖਾ ਲੈਣ ਹਨਾ।
ਠੀਕ ਹੈ ਕਿ ਨਹੀਂ? ਜਿੱਥੇ ਮਰਜ਼ੀ ਚੈੱਕ ਕਰਾ ਲੈਣ ਯਾਰ, ਜਿੱਥੇ ਮਰਜ਼ੀ।
ਲਓ ਵੀ ਮਿੱਤਰੋ, ਟਰੈਕਟਰ ਡਬਲ ਕਲੱਚ ਆ, ਦੇ ਸਕਦੇ ਤੁਸੀਂ।
ਨਾ ਆਪਾਂ ਬਿਨਾਂ ਕਾਪੀ ਤੋਂ ਉਹ ਜਿਹਾ ਕੰਮ ਕਰੀਦਾ, ਨਾ ਮਹਾਰਾਜ ਕਰਾਵੇ।
ਨਾ ਕਰਵਾਵੇ ਹਨਾ।
ਠੀਕ ਹੈ ਕਿ ਨਹੀਂ?
ਠੀਕ ਆ। ਕੀ ਡਿਮਾਂਡ ਆ ਬਾਈ ਗੋਪੀ ਦੀ?
ਇਹ ਵੀਰੇ ਡਬਲ ਕਲੱਚ ਹੈ, ਇਹਦਾ ਇੱਕ ਪਚਾਨਵੇਂ ਆਪਾਂ ਮੁੱਲ ਕਰਦੇ ਹਾਂ।
ਇੱਕ ਪਚਾਨਵੇਂ।
ਹਾਂਜੀ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਖੁਸ਼ ਕਰਕੇ ਤੋਰਾਂਗੇ।
ਠੀਕ ਆ, ਬਾਕੀ ਮੌਕੇ ਤੇ ਬਾਅਦ ਕੋੜੇ। ਹਾਂ, ਖੁਸ਼ ਕਰਕੇ ਤੋਰਾਂਗੇ। ਲਓ ਮਿੱਤਰੋ, ਸਕਰੀਨਸ਼ਾਟ ਲੈ ਜਿਓ ਤੇ ਵੀਡੀਓ ਆਪਣੀ ਦਿਖਾ ਕੇ ਜਿਹੜਾ ਜਾਊਗਾ ਨਾ, ਤੇ ਡਿਸਕਾਊਂਟ ਤੁਹਾਨੂੰ ਫੁੱਲ ਲੱਗੂਗਾ।
ਠੀਕ ਹੈ ਜੀ, ਪੂਰਾ ਜੀ ਪੂਰਾ।
ਖੁਸ਼ ਕਰਕੇ ਤੋਰਨੇ ਬੰਦੇ ਹਨਾ।
ਹਾਂਜੀ ਹਾਂਜੀ।
ਠੀਕ ਆ। ਲਓ ਮਿੱਤਰੋ, ਗੋਪੀ ਵੀਰੇ ਐਡਰੈਸ ਬੋਲ ਦੇ ਆਪਣਾ।
ਇਹ ਤਿੰਨ ਟਰੈਕਟਰ ਸੀ ਆਪਣੇ। ਪਿੰਡ ਲੁਹਾਰਾ ਬਾਬੇ ਦਾਮੂ ਸ਼ਾਹ, ਮੋਗਾ ਜ਼ਿਲ੍ਹਾ ਜੀ।
ਠੀਕ ਆ ਜੀ। ਨੰਬਰ ਜੀ?
ਠੀਕ ਹੈ, ਅਠਾਨਵੇਂ ਪੰਜ ਅਠਾਨਵੇਂ ਪੰਜ ਅਠਵੰਜਾ ਅਠਾਨਵੇਂ ਪੰਜ ਅਠਵੰਜਾ ਉਨੱਤੀ ਅੱਠ ਛਿਆਸੀ।
ਅਠਾਨਵੇਂ ਪੰਜ ਅਠਵੰਜਾ ਉਨੱਤੀ ਅੱਠ ਛਿਆਸੀ, ਇਹ ਬਾਈ ਗੋਪੀ ਦਾ ਨੰਬਰ ਹੈ। ਇਸ ਨੰਬਰ 'ਤੇ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਟਰੈਕਟਰ ਦੇ ਸਕਦੇ ਹੋ, ਟਰੈਕਟਰ ਕੋਈ ਵੀ ਛੱਡਣ ਵਾਲਾ ਨਹੀਂ ਬਾਈ ਕੋਲੇ।
ਪਿੰਡ ਲੁਹਾਰਾ, ਮੋਗਾ ਜ਼ਿਲ੍ਹਾ।
ਪਿੰਡ ਲੋਹਾਰਾ ਬਾਬਾ ਦਾਮੂ ਸ਼ਾਹ ਵਾਲਾ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।